ਤੇ 100 ਗੁੰਡੇ ਨੇ ਆਣ ਕੇ ਰਾਤ ਦੇ 11 ਵਜੇ ਢਾਈ ਜੇ।
ਇਹ ਵੇਖੋ, ਜਦੋਂ ਗੁੰਡੇ ਆਏ ਆ ਨਾ ਤੇ ਮੇਰੇ ਘਰ ਵਾਲੇ ਨੂੰ ਪਿਸਤੌਲ ਰੱਖ ਕੇ, ਮੇਰੇ ਬੱਚਿਆਂ ਦੇ ਪਿਸਤੌਲ ਰੱਖ ਕੇ ਤੇ ਉਹਨਾਂ ਨੂੰ ਧਮਕੀਆਂ ਦਿੰਦੇ ਸੀ।
ਸਾਡੀ ਕੋਈ ਸੁਣਦਾ ਨਹੀਂ ਜੀ। ਮੈਂ ਕੱਚੇ ਪੱਕੇ ਮੈਡਮ ਸੋਨੀਆ ਨੂੰ ਦਿੱਤੀ ਆ, ਇਹ ਐਸਆਈ ਨੂੰ ਜਾਂ ਕੀ ਉਹਦਾ ਨਾਂ ਦਾ ਮੈਨੂੰ ਯਾਦ ਨਹੀਂ ਆਉਂਦਾ।
ਬਚੱਤਰ।
ਬਚਿੱਤਰ ਸਿੰਘ, ਉਹ ਮੇਰੇ ਤੋਂ 500 ਰੁਪਇਆ ਹਰ ਚੱਕਰ ਦਾ ਮੰਗਦਾ, ਮੈਂ ਕਿੱਥੋਂ ਦੇਵਾਂ ਉਹਨੂੰ?
ਜੇਕਰ ਦੇਖਿਆ ਜਾਵੇ, ਗਰੀਬਾਂ ਦੇ ਨਾਲ ਅਕਸਰ ਹੀ ਧੱਕਾ ਹੁੰਦਾ ਆਇਆ ਹੈ ਅਤੇ ਹੁਣ ਇੱਕ ਹੋਰ ਮਾਮਲਾ ਤਰਨਤਾਰਨ ਤੋਂ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਮੌਜੂਦਾ ਸਰਪੰਚ ਵੱਲੋਂ ਸਿਆਸਤ ਦੇ ਜ਼ੋਰ ਨਾਲ ਇੱਕ ਗਰੀਬ ਦੇ ਘਰ ਵਿੱਚੋਂ ਜ਼ਬਰਦਸਤੀ ਗਲੀ ਕੱਢਣ ਦਾ ਇਹ ਮਾਮਲਾ ਬਹੁਤ ਹੀ ਭਖ ਗਿਆ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਵੱਡੀ ਮੱਖੀ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਵਿੱਚੋਂ ਇੱਕ ਮੌਜੂਦਾ ਸਰਪੰਚ ਵੱਲੋਂ ਸਿਆਸਤ ਦੇ ਜ਼ੋਰ ਤੇ ਉਸ ਦੇ ਘਰ ਵਿੱਚੋਂ ਜ਼ਬਰਦਸਤੀ ਗਲੀ ਕੱਢੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੀੜਤ ਪਰਿਵਾਰ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਵਿਅਕਤੀ ਅਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਮਾਲਕੀ 4 ਮਰਲੇ ਜਗ੍ਹਾ ਹੈ ਅਤੇ ਉਸ ਦੀ ਮਾਲਕੀ ਜ਼ਮੀਨ ਵਿੱਚੋਂ ਪਿੰਡ ਦਾ ਮੌਜੂਦਾ ਸਰਪੰਚ ਜ਼ਬਰਦਸਤੀ ਗਲੀ ਕੱਢਣਾ ਚਾਹੁੰਦਾ ਹੈ, ਜਿਸ ਤੋਂ ਦੁਖੀ ਹੋ ਕੇ ਉਹਨਾਂ ਦੇ ਵੱਲੋਂ ਇਸ ਦੀ ਸ਼ਿਕਾਇਤ ਐਸਐਸਪੀ ਨੂੰ ਵੀ ਦਿੱਤੀ ਗਈ ਹੈ ਅਤੇ ਉਹਨਾਂ ਤੋਂ ਇਨਸਾਫ ਦੀ ਮੰਗ ਵੀ ਕੀਤੀ ਗਈ ਹੈ। ਹੋਰ ਕੀ ਕੁਝ ਕਿਹਾ ਹੈ ਪੀੜਤ ਪਰਿਵਾਰ ਨੇ, ਆਓ ਸੁਣਦੇ ਹਾਂ।
ਕੀ ਨਾਂ ਵੀਰ ਤੇਰਾ?
ਅਜੀਤ ਸਿੰਘ ਜੀ।
ਕੀ ਮਸਲਾ ਜਿਹੜਾ ਕੰਧ ਢੱਠੀ?
ਇਹਨਾਂ ਨੇ ਮੇਰਾ ਧੱਕਾਸ਼ਾਹੀ ਕੀਤਾ ਰਵੇਲ ਸਿੰਘ ਸਰਪੰਚ ਨੇ ਤੇ ਸੁੱਕਾ ਪੈ ਆ ਜੀ। ਉਹਨਾਂ ਜ਼ਬਰਦਸਤੀ ਮੇਰੇ ਨਾਂ ਤੇ ਗਲੀ ਵੱਲਣੀ ਆ, ਮੇਰੇ ਘਰ ਧਮਕੀ ਵੀ ਦੇ ਕੇ ਗਿਆ ਜੀ।
ਕਾਹਤੋਂ ਵੱਲਣੀ ਗਲੀ ਹੈ?
ਆਂਦਾ ਵੀ ਮੈਂ ਲੋਕ ਟਾਇਲ ਲਾਉਣੀ ਆ, ਇਹ ਘਰ ਮੇਰਾ, ਆਂਦਾ ਤੇਰਾ 4 ਫੁੱਟ ਥਾਂ ਆ।
ਨਹੀਂ
ਮੇਰੇ ਦੋ ਬੱਚੇ ਜੀ ਤੇ ਮੇਰੇ ਘਰ ਦੀ ਹਾਲਾਤ ਵੇਖ ਲਓ ਕਿਹੋ ਜੀ ਆ।
ਨਹੀਂ, ਥਾਂ ਤੇਰਾ ਆਪਦਾ ਹੈ ਕਿ?
ਆਪਦਾ ਜੀ, ਮੇਰਾ ਰਜਿਸਟਰੀ ਥਾਂ ਜੀ।
ਅੱਛਾ।
ਇਹਦੀ ਰਜਿਸਟਰੀ ਵੀ ਫੋਟੋ ਲੈ ਜਾਓ।
ਅੱਛਾ, ਤੁਹਾਡਾ ਮਾਲਕੀ ਥਾਂ ਵਾ?
ਹਾਂਜੀ ਹਾਂਜੀ, ਜ਼ਬਰਦਸਤੀ ਜੀ, ਧੱਕੇਸ਼ਾਹੀ ਹੁੰਦੇ।
ਜ਼ਬਰਦਸਤੀ ਵਿੱਚੋਂ ਕੱਢਣ ਦਾ? ਤੇ ਆ ਜਿਹੜੀ ਕੰਧਾਂ ਢੱਠੀਆਂ, ਇਹਦਾ ਕੀ ਮਸਲਾ?
ਇਹ ਕੱਲ 100 ਗੁੰਡਾ ਮੰਗਾਇਆ ਗਿਆ ਤੇ 100 ਗੁੰਡੇ ਨੇ ਆਣ ਕੇ ਰਾਤ ਦੇ 11 ਵਜੇ ਢਾਈ ਜੇ।
ਹੂੰ। ਅੱਛਾ,
ਇਹ ਰਾਤ ਨੂੰ ਛੱਡਦੇ ਜਕਾਰੇ ਬੋਲੇ ਸੋ ਨਿਹਾਲ।
ਚਲੋ, ਹੋਰ ਹੁਣ ਕੀ ਮੰਗ ਕਰਦੇ ਤੇ?
ਹੁਣ ਮੈਂ ਮੰਗ ਕਰਦਾ ਮੈਨੂੰ ਇਨਸਾਫ ਚਾਹੀਦਾ ਜੀ। ਮੇਰੀ ਘਰ ਦੀ ਬੇਇੱਜ਼ਤੀ ਇਹਨਾਂ ਰਾਤ ਕੀਤੀ, ਝੱਗੇ ਝੁੱਗੇ ਪਾਟੇ ਵਿਖਾ ਦਿਓ। ਆਹ ਵੇਖ ਲਓ ਜੀ।
ਇਹਦੇ ਬਾਰੇ ਦਰਖਾਸਤ ਦਿੱਤੀ ਤੁਹਾਂ?
ਸਾਡੀ ਕੋਈ ਸੁਣਦਾ ਨਹੀਂ ਜੀ। ਮੈਂ ਕੱਚੇ ਪੱਕੇ ਮੈਡਮ ਸੋਨੀਆ ਨੂੰ ਦਿੱਤੀ ਆ, ਇਹ ਐਸਆਈ ਨੂੰ ਜਾਂ ਕੀ ਉਹਦਾ ਨਾਂ ਦਾ ਮੈਨੂੰ ਯਾਦ ਨਹੀਂ ਆਉਂਦਾ।
75।
ਬਚਿੱਤਰ ਸਿੰਘ, ਉਹ ਮੇਰੇ ਤੋਂ 500 ਰੁਪਇਆ ਹਰ ਚੱਕਰ ਦਾ ਮੰਗਦਾ, ਮੈਂ ਕਿੱਥੋਂ ਦੇਵਾਂ ਉਹਨੂੰ?
ਕੀ ਨਾ ਭੈਣ ਜੀ ਤੁਹਾਡਾ?
ਜਸਵੀਰ ਕੌਰ ਵੀਰ ਜੀ।
ਕੀ ਮਸਲਾ ਸਾਰਾ ਜੀ?
ਇਹ ਵੀਰ ਜੀ ਥਾਂ ਦਾ ਮਸਲਾ ਆ।
ਕੀ ਗੱਲ ਹੈ ਜੀ?
ਇਹਨਾਂ ਨੇ ਕੱਲ ਗੁੰਡੇ ਮੰਗਾ ਲਏ ਆ ਤੇ ਮੇਰਾ ਧੱਕੇਸ਼ਾਹੀ ਨਾਲ ਥਾਂ ਵਲਦੇ ਆ।
ਕੌਣ ਵਲਦਾ ਹੈ?
ਇਹ ਸਾਡਾ ਚਾਚਾ ਰਵੇਲ ਸਿੰਘ ਆ, ਸਰਪੰਚ, ਉਹ ਵਲਦਾ ਆ।
ਅੱਛਾ ਅੱਛਾ, ਤੇ ਆ ਕੱਪੜੇ ਜਿਹੜੇ ਵਿਖਾਉਂਦੇ ਆ, ਕੀ ਚੱਕਰ?
ਇਹ ਵੇਖੋ, ਜਦੋਂ ਗੁੰਡੇ ਆਏ ਆ ਨਾ ਤੇ ਮੇਰੇ ਘਰ ਵਾਲੇ ਨੂੰ ਪਿਸਤੌਲ ਰੱਖ ਕੇ, ਮੇਰੇ ਬੱਚਿਆਂ ਦੇ ਪਿਸਤੌਲ ਰੱਖ ਕੇ ਤੇ ਉਹਨਾਂ ਨੂੰ ਧਮਕੀਆਂ ਦਿੰਦੇ ਸੀ। ਉਧਰੋਂ ਸਰਪੰਚ ਨੇ ਉਹ ਗੁੰਡਿਆਂ ਨੇ ਕਰ ਦਿੱਤਾ, ਕੰਧ ਢਾਤੀ ਆ ਤੇ ਇਹਨਾਂ ਦੇ ਪਿਸਤੌਲ ਰੱਖ ਦਿੱਤਾ। ਮੈਨੂੰ ਚੌਂ ਜਾਣਿਆਂ ਨੇ ਖਿੱਚ ਕੇ ਖੁਰੇ ਵਿੱਚ ਲੈ ਗਿਆ। ਉੱਥੇ ਇਹਨਾਂ ਨੇ ਧੱਕਾਸ਼ਾਹੀ ਕੀਤਾ ਆ। ਕੋਈ ਸੁਣਾਈ ਨਹੀਂ ਸਾਡੀ ਹੋਣ ਰਹੀ ਤੇ
ਕੀ ਮੰਗ ਕਰਦੇ?
ਉਹ ਕੋਈ ਸੁਣਵਾਈ ਨਹੀਂ ਹੋਣ ਡਈ।
ਹਾਂਜੀ।
ਸਾਨੂੰ ਇਨਸਾਫੀ ਚਾਹੀਦੀ ਆ।
ਕੀ ਨਾਮ ਭੈਣ ਜੀ ਤੁਹਾਡਾ ਜੀ?
ਮਨਦੀਪ ਕੌਰ।
ਕੀ ਮਸਲਾ ਹੈ ਜੀ ਸਾਰਾ?
ਥਾਂ ਦਾ ਮਸਲਾ ਵੀ ਮੇਰੇ ਪਿਓ ਦੀ ਖਰੀਦ ਆ।
ਹਾਂਜੀ।
ਕੋਈ ਨਹੀਂ ਗੇ ਤੇ ਇਹਨਾਂ ਦੀ ਗਲੀ ਪੈਂਦੀ ਕੋਈ ਨਹੀਂ, ਉਧਰ ਪੈਂਦੀ ਆ ਤੇ ਇਹ ਗਲੀ ਆਂਦੇ ਵੀ ਅਸੀਂ ਜ਼ਬਰਦਸਤੀ ਮਿੱਟੀ ਵੀ ਸਟਾਈ ਗਈ।
ਅੱਛਾ ਜੀ।
ਤੇ ਲੋਕ ਟਾਇਲਾਂ ਦੇ ਵੀ ਇੱਧਰ ਤੈਨੂੰ ਅੰਡਰਗਰਾਉਂਡ ਲਾ ਦਾਂਗੇ ਤੇ ਉਧਰ ਸਰਕਾਰੀ ਲੱਗੂ।
ਜ਼ਬਰਦਸਤੀ ਪਾਉਂਦੇ ਜੀ?
ਹਾਂਜੀ।
ਕੀ ਮੰਗ ਕਰਦੇ ਹੁੰਦੇ?
ਤੇ ਸਾਡੀ ਮੰਗ ਇਹ ਆ ਵੀ ਭਰਾ ਮੇਰਾ ਲੰਗਾ ਵਾ ਤੇ ਦੋ ਬੱਚੇ ਆ, ਵੇਲੇ ਕਦੇ ਹਾਲਤ ਬੱਚੇ ਦੀ ਰਾਤ ਦੀ ਵੇਖ।
ਕੋਈ ਕੁੱਟਮਾਰ ਵੀ ਹੋਈ ਜਨਾਨੀ ਨੂੰ?
ਹਾਂਜੀ, ਕਰਦੇ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਹਾਂ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਦੋ ਤਿੰਨ ਵਾਰੀ ਚੁੱਕ ਕੇ ਲੈ ਗਏ ਭਰਾ ਮੇਰੇ ਨੂੰ, ਮੇਰੇ ਪੁੱਤ ਨੂੰ ਵੀ ਲੈ ਗਏ।
ਠੀਕ।
ਉੱਥੇ ਜਦੋਂ ਇਸ ਪੂਰੇ ਮਾਮਲੇ ਸੰਬੰਧੀ ਦੂਜੀ ਧਿਰ ਦੇ ਆਗੂ ਸਰਪੰਚ ਰਵੇਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਜੀਤ ਸਿੰਘ ਹੋਣਾ ਨੇ ਉਹਨਾਂ ਤੇ ਗਲਤ ਇਲਜ਼ਾਮ ਲਗਾਏ ਨੇ, ਅਜਿਹਾ ਕੁਝ ਵੀ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਕਿਸੇ ਨਾਲ ਕੋਈ ਵੀ ਕੁੱਟਮਾਰ ਨਹੀਂ ਕੀਤੀ ਅਤੇ ਹੋਰ ਉਹਨਾਂ ਨੇ ਕੀ ਕੁਝ ਕਿਹਾ ਹੈ, ਜ਼ਰਾ ਤੁਸੀਂ ਵੀ ਸੁਣ ਲਵੋ।
ਕੀ ਨਾਮ ਭਾਈ ਤੁਹਾਡਾ ਜੀ?
ਮੇਰਾ ਨਾਮ ਰਵੇਲ ਸਿੰਘ ਹੈ ਜੀ।
ਇਹ ਸਰਪੰਚ ਜੀ ਮੌਜੂਦਾ?
ਮੈਂ ਪਿੰਡ ਦਾ ਸਰਪੰਚ ਹਾਂ ਜੀ।
ਇੱਕ ਤੁਹਾਡੇ ਭਤੀਜੇ ਨੇ ਦੋਸ਼ ਲਾਇਆ ਤੁਹਾਡੇ ਕਿ ਤੁਸੀਂ ਰਾਤ ਬੰਦੇ ਇਕੱਠੇ ਕਰਕੇ ਉਹਨਾਂ ਦੇ ਘਰ ਦੀ ਭੰਨ ਤੋੜ ਕੀਤੀ ਹੈ ਤੇ ਮਕਾਨ ਢਾਹ ਘੱਤਿਆ ਉਹਦਾ।
ਸਰ, ਮੇਰੀ ਬੇਨਤੀ ਇਹ ਹੈ ਕਿ 100 ਪਰਿਵਾਰ ਤੇ ਸਾਡੇ ਘਰ ਦਾ ਹੀ, ਉਹ ਵੀ ਸਾਡਾ ਮੈਂਬਰ ਘਰ ਦਾ ਹੀ ਹੈ ਜੀ।
ਅੱਛਾ।
ਇਹ ਕੋਈ ਗੱਲ ਹੋ ਨਹੀਂ ਸਕਦੀ। ਇਹ ਤਾਂ ਵੱਲ ਜਿਸ ਤਰ੍ਹਾਂ ਲੋਕਾਂ ਨੇ ਕਹਿਤਾ ਤਾਂ ਕਹਿੰਦੇ ਸ਼ਰਾਬੀ ਸ਼ਬਾਬੀ ਦੇ ਹੈਗਾ ਕੰਜਰ।
ਅੱਛਾ।
ਤੇ ਅਸੀਂ ਤੇ ਉਹ ਕਹਿ ਨਹੀਂ ਸਕਦੇ ਸਾਡਾ ਭਤੀਜਾ, ਸਾਡੀ ਨੂੰਹ ਆ। ਇਹ ਗੱਲ ਹੋ ਨਹੀਂ ਸੀ, ਨਾ ਹੀ ਕਰ ਸਕਦੇ। ਫਾਲਟ ਆ ਥਾਂ ਦਾ, ਗਲੀ ਦਾ ਫਾਲਟ ਆ, ਗੱਲ ਕੋਈ ਨਹੀਂ।
ਤੇ ਉਹਨਾਂ ਦੇ ਘਰ ਦੀ ਨੇ ਵੀ ਦੋਸ਼ ਲਾਇਆ ਕਿ ਉਹਨਾਂ ਦੇ ਕੱਪੜੇ ਪਾੜੇ ਗਏ ਤੇ ਉਹਨਾਂ ਨਾਲ ਜ਼ਬਰਦਸਤੀ ਕੀਤੀ।
ਇਹ ਤੇ ਸਰ ਕੋਈ ਵੇਖਿਆ ਜੇ ਕੋਈ ਸਾਡੀ ਨੂੰਹ ਧੀ ਨਾਲ ਏਡੀ ਕੋਈ ਗੱਲ ਕਰਾਵੇ ਜਾਂ ਮੁੰਡਾ ਕੋਈ ਬਾਹਰੋਂ ਆਇਆ ਹੋਵੇ, ਉਹ ਲੈਂਦਾ ਕੋਈ ਨਹੀਂ। ਨਾਲੇ ਸਾਡੀ ਧੀ ਹੈ, ਕੋਈ ਕਰ ਨਹੀਂ ਸਕਦੀ, ਕੋਈ ਮਤਲਬ ਨਹੀਂ ਬਣਦਾ ਸਾਡੀ ਧੀ ਸਾਡੀ।
ਮਸਲਾ ਕੀ ਹੈ ਸਾਰਾ ਜੀ?
ਮਤਲਬ ਸਰ ਹੈਗਾ ਗਲੀ ਦਾ।
ਹਾਂਜੀ।
ਗਲੀ ਦੇ 50 ਸਾਲ ਹੁਣ ਲੰਘਦੇ ਨੂੰ ਹੋ ਗਏ, ਹੋਰ ਕੋਈ ਗਲੀ ਪੈ ਨਹੀਂ ਰਹੀ, ਸਾਡੀ ਗਲੀ ਇਹੋ ਹੀ ਹੈ। ਬਾਕੀ ਇਹ ਸਾਨੂੰ ਰੋਕਿਆ, ਫੈਸਲਾ ਥਾਣੇ ਵੀ ਹੋ ਚੁੱਕਾ, ਸੋਨੀਆ ਮੈਡਮ ਕੋਲ ਵੀ, ਉੱਥੇ ਰਾਜੀਨਾਮਾ ਹੋ ਚੁੱਕਾ ਕਿ ਮੈਂ ਤੈਨੂੰ ਗਲੀ ਦੇਣਾ ਤੇ ਬੂਹਾ ਮੈਂ ਅਸੀਂ ਲਾ ਲਾਂਗੇ, ਕੰਧ ਇਹ ਕਰ ਦੂੰਗਾ।
ਨਹੀਂ, ਉਹ ਤਾਂ ਕਹਿੰਦਾ ਮੇਰੀ ਮਾਲਕੀ ਥਾਂ ਹੈ, ਜ਼ਬਰਦਸਤੀ ਬੂਹਾ ਵਿੱਚੋਂ।
ਸਰ, ਉਹ ਚਾਰ ਮਰਲੇ, ਉਹਨੇ ਸਿਰਫ ਚਾਰ ਮਰਲੇ ਲਿਆ, ਮੇਰੇ ਭਰਾਵਾਂ ਨੂੰ ਪਤਾ, ਆਂਢ ਗੁਆਂਢ ਨੂੰ ਪਤਾ, ਚਾਰ ਮਰਲੇ ਥਾਂ ਲਿਆ, 300 ਦਾ ਥਾਂ ਲਿਆ। ਉਹ ਸਾਡਾ ਪਿਓ ਲੱਗਾ ਸੀ ਲੈਣ ਤੇ ਫਿਰ ਇਹਨੂੰ ਲੈ ਤਾ। ਇਹ ਇਹਦਾ ਸਾਡਾ ਵੱਡਾ ਭਰਾ ਸੀ, ਉਹ ਨਸ਼ਾ ਨੁਸ਼ਾ ਕਰਦਾ ਹੁੰਦਾ ਸੀ। ਇਹ ਕਰਕੇ ਪਿਓ ਨੇ ਸੋਚਿਆ, ਤੁਹਾਨੂੰ ਪਤਾ ਪਰਿਵਾਰ ਸਾਡਾ ਜ਼ਿਆਦਾ ਸੀ, ਹੁਣ ਇਹ ਅਮਲੀ ਸ਼ਮਲੀ ਬੰਦਾ ਵਾ, ਚੱਲ ਕਿਤੇ ਵੇਚ ਕੇ ਗੁਜ਼ਾਰਾ ਕਰ ਲਊ। ਥਾਂ ਇਹਨੇ ਚਾਰ ਮਰਲੇ ਹੈਗਾ, ਇਹ ਤੋਂ ਉਰਦੂ 'ਚ ਲਿਖਿਆ ਵੀ ਹੈਗਾ। ਬਾਕੀ ਇਹ ਥਾਂ ਸਾਡਾ ਹੀ, ਪਾਣੀ ਲਾਉਂਦੇ ਰਹੇ ਆ। 4-5 ਹਜ਼ਾਰ ਦੀ, 5-7 ਲੱਖ ਦੀ ਮਿੱਟੀ ਪਾਈ ਇੱਥੇ। ਇਹ ਟੋਏ ਸੀ ਬਹੁਤ ਤਗੜੇ, ਦੋ ਕਨਾਲਾਂ ਥਾਂ ਵਾ।
ਇਹਦਾ ਫੈਸਲਾ ਵੀ ਹੋਇਆ ਕੋਈ ਥਾਣੇ?
ਫੈਸਲਾ ਥਾਣੇ ਹੋ ਚੁੱਕਾ ਜੀ, ਮੈਡਮ ਸੋਨੀਆ ਕੋਲੇ, SHO ਕੋਲੇ ਫੈਸਲਾ ਹੋ ਚੁੱਕਾ ਕਿ ਆਹ ਜਿਸ ਤਰ੍ਹਾਂ ਬੂਹਾ ਤੁਸੀਂ ਲਾ ਲਓ, ਕੰਧ ਇਹ ਕਰ ਦੇਣਗੇ ਤੇ ਮੈਂ ਇੰਟਰਲੌਕ ਹੀ ਮੰਨਿਆ, ਮੈਂ ਇੰਟਰਲੌਕ ਲਾ ਦੇਣੇ, ਸਾਨੂੰ ਗਲੀ ਦੇ ਦੇ, ਹੋਰ ਕੋਈ ਗੱਲ ਨਹੀਂ। ਸਾਡਾ ਕੋਈ ਦੋਸ਼ ਹੀ ਨਹੀਂ ਹੈਗਾ ਇੱਥੇ ਕੋਈ, ਸਾਡੀ ਧੀ ਹੈ।
ਉਧਰ ਜਦ ਇਸ ਪੂਰੇ ਮਾਮਲੇ ਦੇ ਸਬੰਧ ਵਿੱਚ ਥਾਣਾ ਕੱਚਾ ਪੱਕਾ ਦੇ SHO madam ਸੋਨਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਸੰਬੰਧੀ ਉਹਨਾਂ ਕੋਲ ਦਰਖਾਸਤ ਆਈ ਹੈ, ਉਸ ਦੀ ਛਾਣਬੀਣ ਜਾਰੀ ਹੈ ਤੇ ਜੋ ਵੀ ਗਲਤ ਹੋਇਆ ਤੇ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।